ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਅਸੀਂ ਸਾਰੇ ਸ਼ਹਿਰ ਦੀ ਟੀਮ ਜਿਹੜੀ ਪਲੇਠੀ ਮੀਟਿੰਗ ਅੱਜ ਪਹਿਲੀ ਵਾਰ ਅਸੀਂ ਰੱਖੀ ਹੈ ਇੱਥੇ, ਅਹ ਸਾਡੇ ਸ਼ਹਿਰੀ ਪ੍ਰਧਾਨ ਹਰਵਿੰਦਰਦੀਪ ਸਵੀਟੀ ਨੇ ਜੋ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਮੀਟਿੰਗ ਕੀਤੀ ਹੈ। ਸ਼ਹਿਰੀ ਸਾਰੀ ਸ਼ਹਿਰ ਦੀ ਟੀਮ ਹੈ ਜਿਹੜੀ ਇਹਦੇ ਵਿੱਚ ਅੱਜ ਹਾਜ਼ਰ ਹੋਈ ਹੈ। ਸਾਡਾ ਮੇਨ ਮਤਲਬ ਜਿਹੜਾ ਅੱਜ ਦਾ ਏਜੰਡਾ ਸੀ, ਉਹ ਇਹ ਹੈ ਵੀ ਜਿਹੜੀ ਆਉਣ ਵਾਲੀ ਐਮਸੀ ਇਲੈਕਸ਼ਨ ਹੈ, ਉਹਦੇ ਵਿੱਚ ਤਕਰੀਬਨ ਨੌਂ ਮਹੀਨੇ ਜਿਹੜੇ ਉਹ ਰਹਿ ਗਏ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਅੱਜ ਬੇਨਤੀ ਕੀਤੀ ਹੈ ਵੀ ਆਪਦੇ ਆਪਦੇ ਵਾਰਡਾਂ 'ਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਜੋ ਵੀ ਆਉਣ ਵਾਲਾ ਸਮਾਂ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨੂੰ ਦੇਖਦੇ ਹੋਏ ਅਸੀਂ ਇੱਥੇ ਸਾਰਿਆਂ ਨੇ ਫੈਸਲਾ ਕੀਤਾ ਹੈ ਵੀ ਜਿਹੜੇ ਕੋਈ ਪੁਰਾਣੇ ਕਾਂਗਰਸੀ ਨੇ ਔਰ ਜਿਹੜਾ ਬੰਦਾ ਵਧੀਆ ਸ਼ਹਿਰ 'ਚ ਆਪਦੇ ਵਾਰਡ 'ਚ ਵਧੀਆ ਕੰਮ ਕਰਦਾ, ਉਹੋ ਜਿਹੇ ਬੰਦੇ ਨੂੰ ਦੇਖ ਕੇ ਆਪਾਂ ਉਹਨੂੰ ਪ੍ਰਮੋਟ ਕਰੀਏ ਵੀ ਜਿਹਨੂੰ ਵਾਰਡ ਵਾਲੇ ਕਹਿਣਗੇ, ਉਹਨੂੰ ਆਪਾਂ ਜਿਹੜੀ ਐਮਸੀ ਦੀ ਹੈ ਇਲੈਕਸ਼ਨ ਉਹ ਲੜਾਵਾਂਗੇ। ਉਹ ਸਾਰਿਆਂ ਨੇ ਮਤਲਬ ਅੱਜ ਬਹਿ ਕੇ ਇਹੀ ਫੈਸਲਾ ਕੀਤਾ ਵੀ ਆਪਾਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਵਧੀਆ ਕੈਂਡੀਡੇਟ ਆ ਜਿਹੜੇ ਉਹ ਅੱਗੇ ਲੈ ਕੇ।
ਮੈਂ ਆਪਣੇ ਸ਼ਹਿਰੀ ਪ੍ਰਧਾਨ ਹਰਵਿੰਦਰਜੀਤ ਸਿੰਘ ਸਵੀਟੀ, ਕਾਂਗਰਸ ਪਾਰਟੀ। ਸਾਡੀ ਅੱਜ ਸ਼ਹਿਰ ਦੀ ਮੀਟਿੰਗ ਕੀਤੀ ਗਈ ਵੀ ਤਾਂ ਕਿ ਪਾਰਟ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰ ਸਕੀਏ, ਜਿਵੇਂ ਕਿ ਸਾਡੇ ਐਮਸੀ ਇਲੈਕਸ਼ਨ ਦੇ ਵਿੱਚ ਨੌਂ ਮਹੀਨੇ ਨੇ ਤਕਰੀਬਨ। ਅਸੀਂ ਕਿਹਾ ਵੀ ਹੁਣੀ ਆਪਣੇ ਵਾਰਡਾਂ 'ਚ ਮੁਹਿੰਮ ਸ਼ੁਰੂ ਕਰ ਦਿਓ ਵੀ ਪਬਲਿਕ ਦੇ ਵਿੱਚ ਵਿਚਰੋ, ਪਬਲਿਕ ਦੇ ਕੰਮ ਕਰਵਾਓ। ਜੋ ਚੰਗਾ ਬੰਦਾ ਹੈ, ਉਹਨੂੰ ਦੇਖ ਕੇ ਛਾਂਟ ਕੇ ਕਾਂਗਰਸ ਪਾਰਟੀ ਜਿਹਨੂੰ ਵੀ ਟਿਕਟ ਦੇਊਗੀ, ਅਸੀਂ ਉਹਦੇ ਨਾਲ ਹੈ। ਇਸ ਸੰਬੰਧੀ ਅਸੀਂ ਸਾਡੇ ਸ਼ਹਿਰ ਦੇ ਸੀਨੀਅਰ ਸੀਨੀਅਰ ਆਦਮੀਆਂ ਨੂੰ ਵੀ ਬੁਲਾਇਆ ਗਿਆ ਵੀ ਤੁਸੀਂ ਭਾਈ ਸਾਨੂੰ ਵਧੀਆ ਬੰਦੇ ਵਾਰਡਾਂ ਚੋਂ ਛਾਂਟ ਕੇ ਦਿਓ ਤਾਂ ਕਿ ਕਾਂਗਰਸ ਪਾਰਟੀ ਨੂੰ ਆਉਣ ਵਾਲੇ ਸਮੇਂ ਵਿੱਚ ਮਜ਼ਬੂਤ ਕਰ ਸਕੀਏ। ਜਿਵੇਂ ਕਿ ਆਹ ਸਰਕਾਰ ਤਾਂ ਤਕਰੀਬਨ ਤੁਹਾਨੂੰ ਪਤਾ ਹੀ ਲੱਗ ਚੁੱਕਿਆ ਵੀ ਭੰਡਾਂ ਦੀ ਸਰਕਾਰ ਤਾਂ ਫੇਲ ਹੀ ਹੋ ਚੁੱਕੀ ਹੈ ਪੂਰੀ ਤਰ੍ਹਾਂ। ਪਿੰਡਾਂ ਦੇ ਵਿੱਚ ਵੀ ਹਾਲਾਤ ਮਾੜੇ ਨੇ। ਪਿੰਡਾਂ 'ਚ ਲੋਕ ਵੀਡੀਓ ਪਾ ਰਹੇ ਨੇ ਕਿ ਇਹਨਾਂ ਨੂੰ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਸੇ ਲਈ ਅਸੀਂ ਅੱਜ ਮੀਟਿੰਗ ਕੀਤੀ ਹੈ ਵੀ ਤੁਸੀਂ ਹੁਣ ਆਉਣ ਵਾਲਾ ਸਮਾਂ ਅਕਾਲੀ ਦਲ ਦਾ ਵੀ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹੈ, ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ, ਇਸ ਲਈ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰੀਏ।